ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਹੀ ਹੋਵੋਗੇ। ਸਵਾਗਤ ਆ ਤੁਹਾਡਾ ਆਪਣੇ YouTube channel ਤੇ Lohakheria। ਅੱਜ ਤੁਹਾਨੂੰ ਦੱਸਣ ਜਾ ਰਿਹਾ ਹਾਂ ਜਿਹੜੀ ਆਪਣੀ ਜੀਰੀ ਹੈਗੀ PR 131, ਇਹਦੇ ਵਿੱਚ ਇੱਕ ਬੌਣੇਪਨ ਦੀ ਸਮੱਸਿਆ ਆ ਰਹੀ ਹੈਗੀ। ਇਹਦਾ ਮਿੱਤਰੋ ਕੋਈ ਵੀ ਇਲਾਜ ਨਹੀਂ ਹੈਗਾ। ਇਹ ਵਿੱਚ ਵੀਰ ਕਹਿ ਰਹੇ ਨੇ ਵੀ ਆਪਾਂ ਆਹ ਸਮਾਨ ਪਾ ਲਓ, ਆਹ ਸਮਾਨ ਪਾ ਲਓ। ਦੋਸਤੋ, ਕੁਛ ਮਰਜ਼ੀ ਪਾ ਲਓ, ਇਹਦਾ ਕੋਈ ਵੀ ਇਲਾਜ ਨਹੀਂ ਹੈਗਾ। ਅਤੇ ਜਿਹੜਾ ਇਹ ਬੌਣਾ ਪਾਣਾ, ਇਹ ਬਸ ਐਂ ਰਹੂਗਾ, ਇਹ ਪੌਦਾ ਨਾ ਵਧੇ, ਇਹ ਛੋਟਾ ਹੀ ਰਹੂਗਾ। ਬਸ ਇਹਦਾ ਇੱਕ ਹੱਲ ਹੈਗਾ, ਬਸ ਵੀ ਆਪਾਂ ਗਾਹਾਂ ਵਾਲੇ ਸਾਲ ਨੂੰ ਇਹਦਾ ਆਪਾਂ ਬੀਜ ਨਹੀਂ ਰੱਖਣਾ। ਜੇ ਆਪਾਂ ਗਾਹਾਂ ਵਾਲੇ ਸਾਲ ਨੂੰ PR 131 ਲਾਉਣੀ ਹੈਗੀ ਤਾਂ ਆਪਾਂ ਲੁਧਿਆਣੇ ਯੂਨੀਵਰਸਿਟੀ ਤੋਂ ਲੈ ਕੇ ਵੀ ਲਾਉਣਾ ਗਾ। ਜੇ ਆਪਾਂ ਇਹ ਬੀਜ ਲਾਉਣੇ ਆਗੇ ਤਾਂ ਇਹਦੇ ਵਿੱਚ ਜਿਹੜਾ ਬੌਣਾ ਪਾਣਾ ਗਾ, ਇਹ ਬੌਣੇਪਨ ਦੀ ਸਮੱਸਿਆ ਵੱਧ ਸਕਦੀ ਹੈਗੀ। ਇਹਦਾ ਕੋਈ ਵੀ ਹੱਲ ਨਹੀਂ ਹੈਗਾ। ਇਹਦਾ ਬਸ ਆਪਣੇ ਕੋਲ ਇੱਕੋ ਹੀ ਹੱਲ ਹੈਗਾ ਵੀ ਆਪਾਂ ਗਾਹਾਂ ਵਾਲੇ ਸਾਲ ਨੂੰ ਯੂਨੀਵਰਸਿਟੀ ਤੋਂ ਬੀਜ ਲੈ ਕੇ ਆਉਣਾ ਗਾ, ਵੀ ਆਪਾਂ ਉਹ ਲਾਈਏ, ਕਿਉਂਕਿ ਜਿਹੜੀ ਇਹਦੀ ਬੌਣੇਪਨ ਦੀ ਸਮੱਸਿਆ ਹੈਗੀ, ਇਹ ਵੱਧ ਸਕਦੀ ਹੈਗੀ। ਅਤੇ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ ਅਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜਲਦੀ ਨੂੰ। ਅਸੀਂ ਵੀ ਬਹੁਤ ਸਮਾਨ ਪਾ ਕੇ ਦੇਖ ਲਿਆ, ਇਹ ਚੀਜ਼ ਦਾ ਕੋਈ ਵੀ ਹੱਲ ਨਹੀਂ ਹੈਗਾ। ਜਿਹੜਾ ਇਹ ਬੌਣਾ ਪਾਣਾ ਆ ਰਿਹਾ ਗਾ, ਇਹ ਬੌਣਾ ਪਾਣਾ ਆਪਣਾ ਜਿਹੜਾ ਬੀਜ ਵਧਾ ਰਿਹਾ, ਆਪਾਂ ਬੀਜ ਤੋਂ ਬੀਜ ਗਾਹਾਂ ਵਧਾ ਰਿਹਾਂਗੇ, ਇਹ ਉਸ ਦੇ ਕਾਰਨ ਵੱਧ ਰਿਹਾ ਗਾ। ਜੇ ਇਹਦਾ ਕੋਈ ਵੀ ਹੱਲ ਹੋਇਆ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਜੇ ਕੋਈ ਤੁਹਾਨੂੰ ਵੀ ਇਹਦੇ ਹੱਲ ਦਾ ਪਤਾ ਗਾ ਤਾਂ ਇਹ ਸਾਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿੱਥੇ ਤਾਈਂ ਸਾਨੂੰ ਲੱਗਦਾ ਵੀ ਇਹ ਚੀਜ਼ ਦਾ ਕੋਈ ਵੀ ਹੱਲ ਨਹੀਂ ਹੈਗਾ, ਇਹਦਾ ਤਾਂ ਬਸ ਇੱਕੋ ਹੀ ਹੱਲ ਹੈਗਾ ਵੀ ਗਾਹਾਂ ਨੂੰ ਆਪਾਂ ਇਸ ਬੀਜ 'ਚੋਂ ਆਪਾਂ ਬੀਜ ਨਹੀਂ ਰੱਖਣਾ, ਵੀ ਗਾਹਾਂ ਦੁਬਾਰੇ ਲਾਉਣ ਖਾਤਰ ਵੀ ਆਪਾਂ ਲੁਧਿਆਣਾ ਯੂਨੀਵਰਸਿਟੀ ਤੋਂ ਬੀਜ ਲਿਆ ਕੇ ਲਾਈਏ, ਵੀ ਜਿਹੜੀ ਇਹ ਬੌਣੇਪਨ ਦੀ ਸਮੱਸਿਆ ਹੈਗੀ ਇਹ ਤੋਂ ਆਪਾਂ ਬਚ ਸਕੀਏ। ਨਹੀਂ ਜੇ ਆਪਾਂ ਇਸੇ 'ਚੋਂ ਹੀ ਬੀਜ ਰੱਖ ਲਿਆ ਤਾਂ ਫਿਰ ਇਹਦਾ ਬੌਣਾਪਣ ਦੀ ਸਮੱਸਿਆ ਜਿਹੜੀ ਇਹ ਗਾਹਾਂ ਵਾਲੇ ਸਾਲ ਨੂੰ ਹੋਰ ਵੀ ਜ਼ਿਆਦਾ ਵੱਧ ਸਕਦੀ ਹੈਗੀ।